ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੇਅਰੀ ਫਾਰਮ ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜਾ ਤੁਸੀਂ ਝੋਟਾ ਦੇਖ ਰਹੇ ਹੋ, ਇਹ ਵਿਕਾਊ ਹੈਗਾ, ਚੰਗੇ ਸੀਮਨ ਦਾ ਗਾ ਤੇ ਜਿਹੜਾ ਬੁੱਲ ਸਭ ਤੋਂ ਮਸ਼ਹੂਰ ਰਿਹਾ ਗਾ ਹਨਾ, ਤੇ ਡੁਪਲੀਕੇਸੀ ਵੀ ਉਹਦੀ ਇਸ ਵਕਤ ਬਹੁਤ ਚੱਲੀ ਹੈਗੀ, ਤੇ ਉਸ ਬੁੱਲ ਦਾ ਇਹ ਬੱਚਾ ਤੇ ਓਰੀਜਨਲ ਸੀਮਨ ਦਾ ਗਾ। ਤੇ ਬਾਕੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਾਰੇ ਜਾਨਵਰ ਹੀ ਤਕਰੀਬਨ ਰਿਕਾਰਡ ਦੇ ਹੈਗੇ ਤੇ ਇਹ ਰੀਜਨਲ ਸੀਮਨ ਦਾ ਗਾ। ਤੇ ਬਾਕੀ ਗੱਡੀ ਵੀ ਜੁੜਦਾ ਗਾ ਤੇ ਥੋੜ੍ਹਾ ਜਿਹਾ ਮਜਬੂਰੀ ਕਾਰਨ ਵੇਚ ਰਹੇ ਆ ਕਿਉਂਕਿ ਪਸ਼ੂ ਜ਼ਿਆਦਾ ਹੈਗੇ ਤੇ ਥਾਂ ਦੀ ਥੋੜ੍ਹੀ ਜਿਹੀ ਤੰਗੀ ਹੈਗੀ। ਤੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਗੱਲਬਾਤ ਕਰਾਉਂਦੇ ਹਾਂ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਦੇ ਹੈਗੇ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਗੱਡੀ ਦਾ ਵੀ ਤੁਹਾਨੂੰ ਆਪਾਂ ਜੋੜ ਕੇ ਦਿਖਾਵਾਂਗੇ। ਕਈ ਵਾਰੀ ਕਿਸੇ ਨੇ ਗੱਡੀ ਜੋੜਨ ਲਈ ਰੱਖਣਾ ਹਨਾ, ਤਾਂ ਤਾਂ ਵੀ ਬਹੁਤ ਵਧੀਆ ਹੈਗਾ। ਤੇ ਆਜੋ ਆਪਾਂ ਗੱਲਬਾਤ ਕਰਾਉਂਦੇ ਹਾਂ ਤੇ ਸਾਰੀ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵੀ ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਦੱਸ ਦਿਓ ਜੀ।
ਨਾਂ ਗੁਰਵਿੰਦਰ ਸਿੰਘ ਹੈ ਜੀ ਤੇ ਪਿੰਡ ਗੌਂਸਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ। ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਠੀਕ ਹੈ। ਤੇ ਆਪਣਾ ਪਿੰਡ ਇਹ ਆਸੇ-ਪਾਸੇ ਦੇ ਪਿੰਡ ਜਿਵੇਂ ਹੋ ਗਿਆ ਕਾਂਗੜ ਰਹਿੰਦਾ ਇੱਕ ਪਾਸੇ ਹੈ ਨਾ, ਦਿਆਲਪੁਰਾ,
ਕਾਂਗੜ, ਦਿਆਲਪੁਰਾ ਤੇ ਗੌਂਸਪੁਰਾ, ਜਿਵੇਂ ਨੇੜੇ ਭਗਤਾ ਜਲਾਲ ਆ, ਇਧਰ ਨੇੜੇ ਸਲਾਪੁਰਾ ਰਹਿ ਜਾਂਦਾ ਡੇਰੇ ਵਾਲਾ
ਹਾਂ ਬਾਕੀ ਇਹ ਬਾਜਾਖਾਨਾ ਤੇ ਇਹ ਭਗਤਾ ਭਦੌੜ ਇਹ ਰੋਡ ਦੇ ਉੱਤੇ ਆ ਜਾਂਦਾ ਹੈ ਨਾ।
ਇਸ ਰੂਟ ਤੇ ਆ ਜਾਂਦਾ। ਹਾਂਜੀ
ਇਹ ਬਸ ਕਿਲੋਮੀਟਰ ਪਿੱਛੇ ਹਟਵਾਂ ਹੈ ਨਾ।
ਹਾਂਜੀ
ਠੀਕ ਹੈ। ਤੇ ਜਿਹੜਾ ਆਪਾਂ ਇਹ ਬੁੱਲ ਵੇਚਣ ਲੱਗੇ ਹਾਂ ਤੇ ਇਹਦੀ ਕੀ ਡਿਟੇਲ ਆ, ਇਹਦੇ ਬਾਰੇ ਦੱਸਿਓ।
ਹਾਂਜੀ।
ਇਹ ਉਮਰ ਕਿੰਨੀ ਕੁ ਅੰਦਾਜ਼ਾ ਇਹਦੀ?
ਉਮਰ ਛੇ ਸਾਲ ਤੋਂ ਉੱਪਰ ਹੋ ਗਿਆ ਜੀ, ਛੇ ਸਾਲ ਤੋਂ ਉੱਪਰ ਹੋ ਗਿਆ ਜੀ।
ਛੇ ਸਾਲ ਤੋਂ ਉੱਪਰ ਹੋ ਗਿਆ। ਆਪਣੇ ਘਰ ਦਾ ਜੰਮਪਲ ਹੀ ਹੈ ਨਾ?
ਹਾਂ, ਦੰਦੋਂ ਪੂਰੇ ਮੈਂ ਕਰ ਗਿਆ ਜੀ।
ਦੰਦ ਪੂਰੇ ਕਰ ਗਿਆ।
ਹਾਂਜੀ,
ਠੀਕ ਆ, ਆਪਣੇ ਘਰ ਦਾ ਜੰਮਪਲ ਹੀ ਆ ਨਾ?
ਹਾਂ, ਆਪਣੇ ਘਰ ਦਾ ਜੀ।
ਠੀਕ ਹੈ। ਤੇ ਆਪ ਇਹ ਹੈ ਕਿਹੜੇ ਬੁੱਲ ਦਾ ਗਾ?
ਇਹ ਆਪ ਐਮ ਉਨੱਤੀ ਦਾ ਆ, ਮਾਂ ਇਹਦੀ ਜੋਗਰਾਜ ਦੀ ਧੀ ਆ।
ਐਮ ਉਨੱਤੀ ਦਾ। ਮਾਂ ਇਹਦੀ ਯੋਗਰਾਜ ਦੀ ਸੀ,
ਹਾਂ, ਉਥੋਂ ਮਤਲਬ ਤੁਸੀਂ ਮੰਨਿਆ ਕਰਦੇ ਜੋਗਰਾਜ ਤੋਂ ਖੁਦ ਜਾ ਕੇ ਹਾਂ ਲੈ ਜਾਂਦੇ ਆ।
ਉਹਨਾਂ ਤੋਂ ਖੁਦ ਲੈ ਕੇ ਆਂਦਾ ਸੀ।
ਜਿਹੜੀ ਉਹਦੀ ਮਾਂ ਸੀ ਉਹ ਹਰਿਆਣੇ ਚੋਂ ਮਤਲਬ ਕਿ ਪੰਚਾਇਤੀ ਵੱਲੋਂ ਸੀ, ਉਹ ਉਹਦੀ ਧੀ ਸੀ।
ਠੀਕ ਹੈ। ਹਾਂਜੀ ਹਾਂਜੀ। ਠੀਕ ਆ। ਮੈਂ ਮਤਲਬ ਕਿ ਕਾਫੀ
ਇਹ ਤੀਜੀ, ਹਾਂ, ਇਹ ਉਸ ਤੀਜੀ ਉਸ ਸਾਲ ਤੀਜੀ ਪੀੜ੍ਹੀ ਚ ਆ ਗਿਆ ਜੀ।
ਕਾਫੀ ਬਲੱਡ ਲਾਈਨਾਂ ਰਲ ਗਈਆਂ ਮਤਲਬ।
ਹਾਂਜੀ, ਉਦੋਂ ਪਿੱਛੇ ਪੀੜ੍ਹੀ ਵੀ ਚੰਗੀਆਂ ਸੀ ਤੇ ਉਹਦਾ ਦੱਸਣ ਲੱਗ ਪਏ ਬਹੁਤ ਮਾੜਾ ਕੰਮ ਹੋ ਜਾਊਗਾ।
ਹਾਂਜੀ। ਠੀਕ ਹੈ ਜੀ। ਮਤਲਬ ਕਿ ਕਾਫੀ ਲਾਈਨਾਂ ਆ ਗਈਆਂ, ਮਤਲਬ ਕਿ ਪੂਰੀ ਚੰਗੀ ਲਾਈਨ ਦਾ ਬੱਚਾ ਹੈ ਨਾ।
ਹਾਂਜੀ,
ਠੀਕ ਹੈ। ਤੇ ਬਾਕੀ ਇਹਦੀ ਮਾਂ ਦਾ ਰਿਕਾਰਡ ਕਿੰਨਾ ਕੁ ਸੀਗਾ?
ਮਾਂ ਦਾ ਦੁੱਧ ਆਪਾਂ ਅਠਾਰਾਂ ਕਿਲੋ ਦੁੱਧ ਤੋਲ ਕੇ ਦਿੱਤਾ ਇਹਨਾਂ ਨੂੰ ਜਦੋਂ ਲੈ ਕੇ ਗਏ ਆ। ਤੇ ਉਹ ਹਾਂ, ਉਹ ਦੱਸਦੇ ਵੀ ਸਾਡੇ ਕੋਲ ਜਾ ਕੇ ਵੀ ਬਾਅਦ ਚ ਫੋਨ ਲਾ ਕੇ ਪੁੱਛਦੇ ਵੀ ਕਿਵੇਂ ਰਹੀ ਮੱਝ, ਤੇ ਉਹਨਾਂ ਵੀ ਬਾਈ ਕਿਲੋ ਤੋਂ ਉੱਪਰ ਸੀ।
ਸੇਲ ਕਰਤੀ ਸੀ ਆਪਾਂ। ਅੱਛਾ ਜੀ।
ਤੇ ਬਾਅਦ ਚ ਵੀ ਉਹਨਾਂ ਨੇ ਹੋਰ ਪਸ਼ੂਆਂ ਦੀ ਡਿਮਾਂਡ ਕੀਤੀ ਸੀ ਆਪਣੇ ਕੋਲੋਂ ਵੀ ਚੰਗੀ ਚੰਗੇ ਕਰਕੇ।
ਠੀਕ ਹੈ, ਵੀ ਉਹ ਕਹਿੰਦੇ ਬਾਈ ਕਿੱਲੋ ਕੱਢਿਆ ਗਾ।
ਹਾਂ, ਬਾਈ ਕਿਲੋ ਕੱਢਿਆ ਉਹਨਾਂ ਕੋਲ, ਆਪਣੇ ਕੋਲ ਅਠਾਰਾਂ ਕਿਲੋ ਦਿੱਤਾ ਉਹਨਾਂ ਨੇ ਜੀ।
ਠੀਕ ਹੈ, ਮਤਲਬ ਆਪਾਂ ਵੀਹ ਪਲੱਸ ਲਈ ਕਹਿ ਸਕਦੇ ਹਾਂ ਨਾ।
ਕਿਉਂਕਿ ਆਪਾਂ ਜਿੰਨੀ ਵੀ ਖੁਰਾਕ ਪਾਉਂਦੇ ਨਾ ਵੀ ਤਕਰੀਬਨ ਮੰਨ ਲਓ ਅੱਠ ਨੌ ਕਿਲੋ ਤੋਂ ਵੱਧ ਨਹੀਂ ਪਾਈ ਫੀਡ।
ਹਾਂਜੀ। ਅੱਛਾ ਜੀ।
ਮੰਨ ਲਓ ਜਿਵੇਂ ਮੈਂ ਜ਼ੋਰ ਪਾ ਰਹੇ ਨੌ ਕਿਲੋ ਪਾਉਂਦੇ ਰਹੇ ਹਾਂ, ਪਰ ਆਮ ਅਸੀਂ ਅੱਠ ਕਿਲੋ ਖੁਰਾਕ ਪਾਉਂਦੇ ਹਾਂ। ਜੇ ਆਪਾਂ ਅੱਠ ਕਿਲੋ ਖੁਰਾਕ ਤੇ ਜਿਹੜੇ ਪੈਸੇ ਬਚਣੇ ਆ, ਅੱਠ ਕਿਲੋ ਚੋਂ ਬਚਣੇ ਆ।
ਹਾਂਜੀ।
ਜੇ ਉੱਪਰ ਦਸ ਕਿਲੋ, ਬਾਰਾਂ ਕਿਲੋ, ਪੰਦਰਾਂ ਕਿਲੋ ਪਾਵਾਂਗੇ ਤਾਂ ਉਹ ਕੱਢ ਤੇ ਜਾਣਗੀਆਂ, ਪਰ ਉਹਨਾਂ ਚੋਂ ਪੈਸੇ ਨਹੀਂ ਬਚਦੇ।
ਵੀ ਜਾਣੀ ਓਵਰ ਨਹੀਂ ਕਰਿਆ ਆਪਾਂ, ਨਾਰਮਲੀ ਰੱਖਿਆ ਹੈਗਾ।
ਹਾਂ, ਕੋਈ ਨੋਰਮਲ ਖੁਰਾਕ 'ਚੋਂ ਹੀ ਪੈਸੇ ਬਚਦੇ ਆ।
ਠੀਕ ਹੈ ਜੀ।
ਤੇ ਇੱਕ ਆਪਾਂ ਹੁਣ ਜੇ ਆਪਾਂ ਮੇਨ ਗੱਲ ਕਰੀਏ, ਜਿਵੇਂ ਇਹ M ਉਨੱਤੀ ਦਾ ਡੁਪਲੀਕੇਸੀ ਬਹੁਤ ਆ, ਤੇ ਇਹ ਆਪਾਂ ਸੀਮਨ ਕਿੱਥੋਂ ਲਿਆਂਦਾ ਸੀ? ਇਹਦਾ ਰੀਜਨਲ ਸੀਮਨ ਦਾ ਨਾ?
ਸੀਮਨ ਆਪਾਂ ਵੀ ਹਿਸਾਰ ਬਣਾਉਣ ਵਾਲਾ ਉਦੋਂ ਲੈ ਕੇ ਆਏ ਸੀ। ਇਹਨਾਂ ਨੇ ਨਾ ਹਿਸਾਰ ਬਣਾਉਣਾ, ਇਹਨਾਂ ਨੇ ਪਲੱਗ ਬਦਲੇ ਸੀ।
ਹਾਂਜੀ।
ਉਹਨਾਂ ਨੇ ਡੁਪਲੀਕੇਸੀ ਰੋਕਣ ਲਈ ਨਾ, ਉਹਨਾਂ ਨੇ ਜਿਹੜੀ ਅਮ, ਸੀਮਨ ਦੇ ਵਿੱਚ ਇੱਕ ਪਲੱਗ ਹੁੰਦਾ ਹੈ, ਉਹਨੇ ਪੀਲੇ ਜਿਹੇ ਰੰਗ ਦੇ ਕਰਦੇ ਸੀ ਉਹਨਾਂ ਨੇ ਵੀ ਇੱਕ ਸੀ ਮਤਲਬ ਤੇ ਉਦੋਂ ਆਪਾਂ ਸੀਮਨ ਲੈ ਕੇ ਦਸ ਸੀਮਨ ਲੈ ਕੇ ਆਉਂਦੇ ਸੀ ਤੇ ਉਹਨਾਂ ਚੋਂ ਮੰਨ ਲਓ ਵੀ ਬਾਕੀ ਤੇ ਜਦੋਂ ਹੋਰ ਸੀਮਨ ਲੱਗੇ ਕੱਟ ਗਏ ਸੀ ਤੇ ਆਪਣੇ ਘਰੇ ਇਹ ਕੱਟਾ ਪੈਦਾ ਹੋਇਆ ਸੀ।
ਹਾਂਜੀ। ਅੱਛਾ। ਠੀਕ ਹੈ। ਠੀਕ ਆ, ਬਾਕੀ ਕੱਟੀਆਂ ਆਈਆਂ ਸੀਗੀਆਂ, ਇਹ ਕੱਟਾ ਆ ਗਿਆ ਹੈ।
ਬਾਕੀ ਕੱਟੀਆਂ ਆਈਆਂ ਸੀ। ਹਾਂਜੀ।
ਠੀਕ ਹੈ, ਮਤਲਬ ਆਪਾਂ ਖੁਦ ਉੱਥੋਂ ਜਾ ਕੇ ਲੈ ਕੇ ਆਂਦਾ ਸੀ ਸੀਮਨ।
ਹਾਂਜੀ।
ਬਾ ਫੇਰ ਤਾਂ ਰੀਜਨਲ ਹੀ ਸੀ ਹੈ ਨਾ?
ਹਾਂਜੀ।
ਬਾਕੀ ਡੁਪਲੀਕੇਸੀ ਤਾਂ ਉਦੋਂ ਬਾਅਦ ਚ ਆਈ ਹੋਣੀ ਹੈ ਨਾ?
ਹਾਂ, ਬਾਕੀ ਇਹ ਬੱਚੇ ਬਹੁਤ ਚੰਗੇ ਪਾਉਂਦਾ ਆ।
ਬੱਚੇ ਚੰਗੇ ਪਾਉਂਦਾ।
ਬੱਚੇ ਚੰਗੇ ਪਾਉਂਦਾ ਆ, ਗੱਡੀ ਚੁੱਪਿਆ ਹੋਇਆ ਵੀ ਆ।
ਠੀਕ ਹੈ। ਤੇ ਕਾਫੀ ਬੱਚੇ ਮਤਲਬ ਆਏ ਹੋਣੇ ਆ ਤੇ ਡਾਇਰੈਕਟ ਕ੍ਰੋਸ ਛੱਡਿਆ ਹੋਊ ਨਾ?
ਤਕਰੀਬਨ ਆਪਾਂ ਸੌ ਗਜ਼ ਦੇ ਲਗਭਗ ਪਸ਼ੂ ਤੋਂ ਕਰਵਾਇਆ ਅੱਜ ਤੱਕ ਬਸ।
ਕਰਵਾਇਆ ਹੈਗਾ। ਠੀਕ ਆ, ਤੇ ਬੱਚੇ ਜਾਨੀ ਰਿਜ਼ਲਟ ਆਏ ਵੇ ਹੈਗੇ?
ਬੱਚੇ ਬਹੁਤ ਸੋਹਣੇ ਆ, ਜ਼ਿਆਦਾਤਰ ਕੱਟੀਆਂ ਹੀ ਆ।
ਜ਼ਿਆਦਾਤਰ ਕੱਟੀਆਂ ਆਉਂਦੀਆਂ।
ਹਾਂ, ਕੱਟੇ ਬਹੁਤ ਘੱਟ ਆਏ, ਜਿਵੇਂ ਕਿ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਵੀ ਕੱਟੇ ਬਾਹਲੇ ਆਏ ਆ, ਪਰ ਇਹ ਜਿੰਨੀਆਂ ਵੀ ਤੋਂ ਲੱਗੀਆਂ ਮੱਝਾਂ ਤਕਰੀਬਨ ਸਾਰੇ ਕੱਟ ਕੇ ਹੀ ਆਈਆਂ।
ਹਾਂਜੀ। ਹਾਂਜੀ। ਠੀਕ ਹੈ, ਵੀ ਜ਼ਿਆਦਾਤਰ ਕੱਟੀਆਂ ਹੀ ਆਈਆਂ ਗੀਆਂ।
ਜ਼ਿਆਦਾ ਕੱਟ ਕੇ ਹੀ ਆਉਂਦੀਆਂ ਨੇ।
ਠੀਕ ਆ, ਇਹ ਵੀ ਗਾਉਣੀ ਇੱਕ ਤਰ੍ਹਾਂ ਦਾ ਸੈਕਸਡ ਸੀਮਨ ਦਾ ਕੰਮ ਹੀ ਆ ਹਨਾ।
ਬਾਕੀ ਗੱਡੀ 'ਚ ਪਿਆ ਆ, ਤੁਹਾਨੂੰ ਗੱਡੀ ਜੋੜ ਕੇ ਵਿਖਾ ਵੀ ਦਿੰਦੇ ਆ ਵੀਡੀਓ ਦੇ ਵਿੱਚ।
ਅੱਛਾ, ਗੱਡੀ ਜੁੜਿਆ ਹੋਇਆ।
ਹਾਂਜੀ, ਗੱਡੀ 'ਚ ਪਿਆ ਜੀ।
ਠੀਕ ਆ, ਤੇ ਆਪਾਂ ਮਤਲਬ ਕਿ ਜੋ ਚਾਰ ਵਗੈਰਾ ਖੇਤੋਂ ਲੈ ਕੇ ਆਉਂਦੇ ਆ, ਉਹ ਪੱਠੇ ਲਿਆਉਣੇ ਆ, ਉਹ ਇਸੇ ਤੇ ਲੈ ਕੇ ਆਉਂਦੇ ਆ?
ਆਹ ਪੱਠੇ ਲਾਉਣੇ ਆ, ਇਹ ਇਸੇ ਤੇ ਹੁੰਦੇ ਜੀ।
ਬਲਦ ਨਹੀਂ ਹੈਗਾ।
ਹਾਂ, ਹੁਣ ਆਪਾਂ ਅੱਗੇ ਨਵਾਂ ਤਿਆਰ ਕਰ ਲਿਆ ਆ ਉਹ ਕਟਾ ਜਿਹਾ ਮੈਂ ਮੈਨੂੰ ਵਾਲਾ।
ਠੀਕ ਹੈ ਜੀ। ਅੱਛਾ, ਉਹ ਜਿਹੜਾ ਅਭਿਮਨਿਊ ਵਾਲਾ ਗਾ, ਉਹ ਤਿਆਰ ਕਰੀ ਜਾਂਦੇ ਆ।
ਹਾਂ, ਉਹ ਤਿਆਰ ਕਰ ਲਿਆ ਜੀ,
ਠੀਕ ਆ, ਵੀ ਇਹਦਾ ਮਨ ਬਣਾ ਲਿਆ ਵੀ ਆਪਾਂ ਵੇਚ ਦਿੰਦੇ ਆ।
ਇਹ ਵੇਚ ਦਿੰਦੇ ਜੀ।
ਇੱਕ ਤਾਂ ਪਸ਼ੂ ਜ਼ਿਆਦਾ ਹੋਣ ਕਾਰਨ ਹੈ ਨਾ,
ਹਾਂਜੀ, ਕੁਛ ਜ਼ਿਆਦਾ ਕਰ ਥਾਂ ਬੰਨ੍ਹਣ ਨੂੰ ਔਖਾ, ਗਰਮੀ ਕੀ ਆ ਰਹੀ ਹੈ, ਔਖਾ ਹੈ।
ਤਾਂ ਔਖਾ ਹੈ ਨਾ, ਤਾਂ ਸੇਲ ਕਰ ਰਹੇ ਆ।
ਹਾਂਜੀ।
ਠੀਕ ਆ, ਤੇ ਉਦੋਂ ਬਾਅਦ ਆਪਾਂ ਫਿਰ ਉਹ ਉਹਨੂੰ ਜੋੜਿਆ ਕਰਾਂਗੇ।
ਆਹ ਉਹ ਬਸ ਉਹ ਗੱਡੀ ਕੱਢ ਲਿਆ ਉਹਦੇ ਹੁਣ ਚੁੱਪਦਾ ਉਹ ਗੱਡੀ ਚੋਂ ਵੀ।
ਅੱਛਾ, ਉਹ ਜੋੜਦੇ ਹਾਂ ਆਪਾਂ।
ਹਾਂ, ਗੱਡੀ ਜੋੜਦੇ ਆ ਵੀ।
ਠੀਕ ਆ, ਉਹ ਵੀ ਹੌਲੀ ਹੌਲੀ ਫਿਰ ਗਿੱਝ ਜੂ ਹੈ ਨਾ।
ਹਾਂਜੀ।
ਉਹ ਹੈਗਾ ਏ ਬੀ ਸੀ ਵਾਲਿਆਂ ਦੇ, ਏ ਬੀ ਸੀ ਵਾਲਿਆਂ ਦਾ ਅਭਿਮਨਿਊ ਦਾ।
ਅਬ ਮੈਨੂੰ ਆ ਗਿਆ ਬਿਸਮੀ ਰਾਣਾ ਦਾ ਤੇ ਮਾਂ ਉਹਦੀ ਆਪਣੀ ਨਵਾਬ ਦੀ ਆ ਗਈ ਸੀ ਤੇ ਪਿੱਛੋਂ ਦੀ ਬਾਂਹ ਜੋਗ ਰਾਈ ਆ ਗਈ ਸੀ।
ਠੀਕ ਹੈ। ਠੀਕ ਹੈ।
ਜਿਹੜੀ ਗੱਡੀ ਲੈ ਕੇ ਜਾਣਾ ਵੀ ਭਾਈ ਭੱਜਦਾ ਨਹੀਂ ਗਾ।
ਠੀਕ ਹੈ।
ਸੋ ਆਪ ਆਖੀ ਦਾ ਵੀ ਇਹ ਤੇਜ਼ ਚੱਲੇ ਜਾਂ ਛੇਤੀ ਕੰਮ ਵੀ ਮੁੜਾਵਾਂਗੇ, ਪਰ ਉਹ ਗੱਲ ਨਹੀਂ, ਆਰਾਮਦਾਰੀ ਨਾਲ ਤੇ ਆਰਾਮਦਾਰੀ ਮੁੜ ਕੇ ਲਿਆਉਣਾ ਹੈ।
ਹੂੰ। ਠੀਕ ਆ, ਉਹ ਇਹ ਵੀ ਪਸ਼ੂ ਦਾ ਗਾਉਣੀ ਹੁੰਦਾ ਇੱਕ ਤਰ੍ਹਾਂ ਦਾ ਹੈ ਨਾ।
ਹਾਂਜੀ, ਤੇ ਬਾਕੀ ਤੁਹਾਨੂੰ ਗੱਡੀ ਜਾ ਜੋੜ ਕੇ ਵਿਖਾ ਦਿੰਦੇ ਹਾਂ।
ਤੇ ਆਪਾਂ ਜੋੜ ਕੇ ਦਿਖਾ ਦਈਏ ਹੈ ਨਾ।
ਹਾਂਜੀ, ਜੋੜ ਕੇ ਵਿਖਾ ਦਿੰਦੇ ਹਾਂ। ਇਹ ਅਸੀਂ ਕਹਿਣਾ ਹੁੰਦਾ ਵੀ ਹਾਂ ਵੀ ਬੋਲਦਾ ਆ ਤੇ ਪਰ ਉਹ ਗੱਲ ਨਹੀਂ।
ਲਓ ਜੀ ਦੋਸਤੋ, ਤੁਹਾਨੂੰ ਆਪਾਂ ਜੋੜ ਕੇ ਦਿਖਾ ਦਿੰਦੇ ਹਾਂ। ਕਈ ਵਾਰੀ ਇੱਦਾਂ ਹੁੰਦਾ ਵੀ ਕਿਸੇ ਨੇ ਕਈ ਵਾਰੀ ਗੱਡੀ ਜੋੜਨਾ ਹੁੰਦਾ ਹੈ ਨਾ, ਕਈ ਵਾਰੀ ਕਿਸੇ ਉਹੋ ਜਿਹੇ ਭਰਾ ਨੂੰ ਲੋੜ ਹੁੰਦੀ ਆ, ਤਾਂ ਤਾਂ ਵੀ ਤੁਸੀਂ ਲਿਜਾ ਸਕਦੇ ਹੋ।
ਹਾਂਜੀ,
ਅਤੇ ਬਾਕੀ ਤੁਸੀਂ ਕ੍ਰੋਸਿੰਗ ਲਈ ਰੱਖਣਾ, ਬੱਚੇ ਲੈਣੇ ਆ ਚੰਗੇ ਤਾਂ ਉਹ ਵੀ ਲੈ ਸਕਦੇ ਹੋ, ਕਿਉਂਕਿ ਮਾਂ ਦਾ ਰਿਕਾਰਡ ਵੀ ਚੰਗਾ ਗਾ ਅਤੇ ਗਾਹਾਂ ਬੁੱਲ ਵੀ ਇਹ ਐਮ ਉਨੱਤੀ ਰੀਜਨਲ ਦਾ ਗਾ, ਕੋਈ ਡੁਪਲੀਕੇਸੀ ਵਾਲਾ ਕੰਮ ਨਹੀਂ ਸੀਗਾ ਅਤੇ ਰੀਜਨਲ ਸੀਮਨ ਦਾ ਆਪ ਸੀਮਨ ਲੈ ਕੇ ਜਾਂਦਾ ਸੀਗਾ। ਅਤੇ ਬਾਕੀ
ਕੋਈ ਖਰਾਬ ਨਹੀਂ ਕਰਦਾ, ਭਾਵੇਂ ਗੱਡੀ ਨੂੰ ਜੋੜ ਕੇ ਖਿਲਾਰ ਦੂ ਐਵੇਂ ਤੇ ਭਾਵੇਂ ਜਿੰਨਾ ਮਰਜ਼ੀ ਖੜਾ ਰਵੇ, ਉਹਨਾਂ ਟਾਈਮ ਖੜੇ ਰਹਿਣਾ ਇਹਨੇ।
ਹੂੰ। ਅੱਛਾ, ਵੀ ਇੱਦਾਂ ਦੀ ਇਹਨੂੰ ਕੋਈ ਚੱਕਰ ਨਹੀਂ ਆਣੀ ਹੈ ਨਾ।
ਨਾ ਨਾ, ਕੋਈ ਚੱਕਰ ਨਹੀਂ, ਛੱਡ ਦੋ ਵੀ ਐ ਨਹੀਂ ਜੇ ਆਪਾਂ ਤੋਰਾਂਗੇ ਤੇ ਇਹਨੇ ਤੁਰਨਾ ਆ, ਤੇ ਨਹੀਂ ਜੇ ਖੜਾ ਤੇ ਇਹ ਟਾਈਮ ਖੜਾ ਖੜਾ ਰਹਿਣਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਹੂੰ। ਐਂ ਖੜਾ ਰਹੂਗਾ। ਉਹ ਇਹ ਵੀ ਗਾਉਣੀ ਇੱਕ ਤਰ੍ਹਾਂ ਦਾ ਨਾ।
ਹੁਣ ਜਿਹੜਾ ਗੱਡੀ ਦੀ ਬਾਈ ਜਿਹੜੀ ਆ, ਮੰਨ ਲਓ ਕਿੰਨੀ ਲੰਬਾਈ ਚ ਆ, ਸਾਰੀ ਗੱਡੀ 'ਚ ਫੁੱਲ ਮਸਾਂ ਪੂਰਾ ਹੁੰਦਾ ਹੈ।
ਹੂੰ। ਸਹੀ ਗੱਲ ਆ, ਵੇਲ ਵਾਹਵਾ ਗਈ ਆ ਨਾ।
ਹਾਂ, ਅੱਗੇ ਅਸਲਾ ਫੁੱਟ ਖੜਾ ਅੱਗੇ ਵਧਾਉਣੀ ਪਈ ਗੱਡੀ ਕੇ।
ਹੂੰ। ਦੋਸਤੋ, ਤੁਹਾਨੂੰ ਆਪਾਂ ਇਹ ਗੱਡੀ ਹੁਣ ਜੋੜ ਲਿਆ ਤੇ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਨੇ ਆਂਗੇ।
ਐ ਆਂਦਾ ਐ ਘੁਮਾਉਂਦਾ ਪੈਰ ਤੋਂ ਮੋੜ ਪਰ।
ਤੇ ਬਾਕੀ ਇਹ ਚਾਰ ਤੁਸੀਂ ਪਿਆ ਦੇਖ ਸਕਦੇ ਹੋ, ਤੇ ਜਾਂ ਜੋ ਪੱਠਾ ਟੱਥਾ ਲਿਆਉਣਾ ਗਾ ਉਹ ਸਾਰਾ ਇਹਦੇ ਤੇ ਹੀ ਆਉਂਦਾ ਹੁੰਦਾ ਗਾ।
ਤੇ ਗੱਡੀ ਜੁੜਿਆ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਤਸੱਲੀ ਤੁਹਾਨੂੰ ਆਪਾਂ ਪੂਰੀ ਫੁੱਲ ਕਰਾ ਦਿੰਦੇ ਆਗੇ। ਦੇਖੋ, ਬਾਕੀ ਹੌਲੀ ਹੌਲੀ ਤੁਰਦਾ, ਠੰਡਾ ਸੀਲ ਆ, ਕੋਈ ਕਾਹਲੀ ਨਹੀਂ ਕਰਦਾ ਗਾ।
ਜਿਵੇਂ ਬਲਦ ਮੋੜਦੇ ਆਪਾਂ ਬਲਦਾਂ ਨੂੰ, ਉਹ ਵੀ ਬਸ ਉਹਦੇ ਟਾਈਮ
ਹੂੰ,
ਉੱਤੇ ਬੈਠੇ ਘੁਮਾ ਦਿੰਦੇ ਆ,
ਹੀ ਮੁੜਨਾ।
ਸਹੀ ਗੱਲ ਆ, ਉਵੇਂ ਹੀ
ਉੱਤੇ ਬੈਠਾ ਪਾਸਾ ਫੜਿਆ ਬੈਠਾ
ਐਵੇਂ ਨਹੀਂ ਗਾ, ਉੱਤੇ
ਮੁੜਿਆ ਆਉਂਦਾ ਹਨਾ।
ਉਹਦਾ ਐਂ ਸਾਈਡ ਤੇ ਲਾਉਂਦਾ।
ਬਹਿ ਕੇ ਵੀ ਗੱਡੀ ਤੇ ਬਹਿ ਜਾਓ ਉੱਤੇ ਤੇ ਉੱਤੋਂ ਮੁੜਨਾ ਥੱਲੇ, ਐਵੇਂ ਨਹੀਂ ਕਿ ਵੀ ਥੱਲੇ ਉਤਰ ਕੇ ਵੀ ਝੋਟਾ ਆਇਆ ਵੀ ਇਹਦੇ ਪਾਸੇ ਨੂੰ ਮਾਰੇ, ਜਾਂ ਵੀ ਜਿਵੇਂ ਰਾਹ 'ਚ ਜਾਂਦੇ ਆ, ਰਾਹ 'ਚ ਡਰ ਜੂਗਾ,
ਹੂੰ, ਸਹੀ ਗੱਲ ਆ।
ਬੱਸ ਆ ਗਈ ਨੇ ਪਾਸੇ ਸਾਈਡ ਤੇ ਖੜ ਜਾਣਾ ਕਰਕੇ, ਜਦੋਂ ਬੱਸ
ਕੋਈ ਚੀਜ਼ ਆ ਗਈ।
ਅੱਛਾ, ਹਾਂ, ਠੀਕ ਆ,
ਲੰਘ ਗਈ ਉਦੋਂ ਤੁਰ ਪੈਣਾ। ਇੰਨਾ ਸਿਆਣਾ
ਜੇ ਤਾਂ ਹੋਰ ਟਾਈਮ ਥਾ ਘਟਿਆ, ਨਹੀਂ ਤਾਂ ਤੋੜ ਕੇ ਇਹਦੇ ਮਗਰ ਹਰਨ ਮਾਰ ਕੇ ਵਿਖਾ ਦਿੰਦੇ ਆ, ਇਹਨੇ ਰਾਹ ਆਪੇ ਦੇ ਦੇਣਾ।
ਸਹੀ ਗੱਲ ਆ। ਉਹ ਫੇਰ ਤਾਂ ਸਿਆਣਾ ਜਾਣੀ ਕਿ ਹਨਾ ਪੂਰਾ ਹੀ,
ਫਿਰ ਤੋਂ ਛੱਡ
ਹਾਂ, ਵੀ ਐਵੇਂ ਨਹੀਂਗਾ,
ਬਾਕੀ ਠੰਡਾ ਸੀਲ ਆ ਹਨਾ।
ਕੱਲਾ ਘਰੇ ਆ ਜਾਊ,
ਬਸ ਜਿੱਥੇ ਖੜਾ ਕਰਾਇਆ ਨਾ ਉੱਥੇ ਹੀ ਖੜ ਜਾਣਾ,
ਫਿਰ ਤੋਂ ਛੱਡ ਕੇ ਕੱਲਾ ਵੀ ਘਰੇ ਆ ਜਾਊਗਾ,
ਅੱਛਾ, ਕੱਲਾ ਵੀ ਆ ਜਾਂਦਾ।
ਕਲਰ ਜਾਣਾ।
ਕੱਲਾ ਆ ਜਾਊ ਫਿਰ ਤੋਂ ਛੱਡ ਕੇ ਤੋੜ ਕੇ।
ਤੇ ਐ ਨਹੀਂ ਵੀ
ਠੀਕ ਹੈ।
ਤੇ ਰਾਹ ਦੇ ਵਿੱਚ ਕਿਸੇ ਨੂੰ ਤੰਗੀ ਮੋਟਰਸਾਈਕਲ ਨੂੰ ਬੱਸ ਵਾਲੇ ਨੂੰ ਸਾਈਡ ਤੇ ਖੜ ਜਾਣਾ, ਜਦੋਂ ਲੰਘ ਗਈ ਬੱਸ ਉਹਨੇ ਫਿਰ ਤੁਰ ਪੈਣਾ।
ਹੂੰ,
ਜਿੰਨਾ ਟਾਈਮ ਮਰਜ਼ੀ ਖੜਾ ਰਹੇ
ਠੀਕ ਹੈ। ਇਹ ਵੀ ਗਾਉਣੀ ਆ ਹਨਾ।
ਬੂਹੇ ਗਾਉਣਾ ਚ ਇੰਨਾ ਸਿਖਾਇਆ ਹੋਇਆ।
ਸਹੀ ਗੱਲ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ, ਹੁਣ ਜਿਵੇਂ ਛੱਡਿਆ ਵਾ ਹਨਾ, ਤੇ ਇੱਦਾਂ ਇਹਨੂੰ ਕੋਈ ਦਿੱਕਤ ਨਹੀਂ ਹੈਗੀ, ਮੌਜ ਨਾਲ ਖੜਾ ਗਾ। ਜੇ ਤੋਰਾਂਗੇ ਫੇਰ ਤੁਰੂਗਾ। ਠੰਡੇ ਸੀਲ ਪੂਰਾ ਫੁੱਲ ਹੈਗਾ, ਮਤਲਬ ਕਿ ਬਹੁਤ ਜ਼ਿਆਦਾ ਗੁਣ ਆ ਇਹਦੇ ਵਿੱਚ।
ਚੱਲਣਾ ਆਪਦੇ ਹੱਥ ਆ, ਆਪਦੇ ਹੱਥ ਚੱਲਣਾ।
ਤੇ ਇਹ ਵਿਕਾਊ ਹੈਗਾ, ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਚੱਲੀ, ਬਾਕੀ ਜਿਹਨੂੰ ਪਸੰਦ ਆਉਂਦਾ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਤੇ ਤਕਰੀਬਨ ਡਿਟੇਲ ਇਹਦੀ ਸਾਰੀ ਆਪਾਂ ਲਈ ਦਿੱਤੀ ਹੈ, ਤੁਹਾਨੂੰ ਜੋੜ ਕੇ ਵੀ ਦਿਖਾਤਾ। ਤੇ ਜੋ ਰਿਕਾਰਡ ਸੀਗਾ ਉਹ ਸਾਰਾ ਓਰੀਜਨਲ ਰਿਕਾਰਡ ਹੈਗਾ, ਤੇ ਕਾਫੀ ਇਹਦੇ ਵਿੱਚ ਬਲੱਡ ਲਾਈਨਾਂ ਆ ਗਈਆਂ, ਸਾਰੇ ਪੱਖਾਂ ਤੋਂ ਹੀ ਚੰਗਾ ਹੈਗਾ। ਕਿਸੇ ਨੇ ਕਈ ਵਾਰੀ ਗੱਡੀ ਜੋੜਨ ਨੂੰ ਲੈਣਾ ਤਾਂ ਵੀ ਵਧੀਆ, ਬਲਦ ਨਾਲੋਂ ਫਾਇਦੇ 'ਚ ਹੈ। ਤੇ ਕਿਸੇ ਨੇ ਕ੍ਰੋਸਿੰਗ ਵਾਸਤੇ ਲੈਣਾ ਤੇ ਤਾਂ ਵੀ ਚੰਗਾ ਹੈਗਾ। ਤੇ ਆਪਾਂ ਹੁਣ ਮੁੱਲ ਦੀ ਗੱਲ ਕਰਦੇ ਹਾਂ, ਤੇ ਉਸ ਤੋਂ ਬਾਅਦ ਆਪਾਂ ਵੀਡੀਓ the and ਕਰਾਂਗੇ। ਤੇ ਆਪਾਂ ਮੁੱਲ ਇਹਦਾ ਕਿੰਨਾ ਰੱਖਦੇ ਹਾਂ ਜੀ?
ਵਿੱਚ ਦਾ ਰੇਟ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਜੀ।
ਇੱਕ ਲੱਖ ਤੇ ਪੰਜ ਹਜ਼ਾਰ ਮੁੱਲ ਹੈਗਾ।
ਹਾਂ, ਪੰਜ ਹਜ਼ਾਰ ਰੁਪਈਆ।
ਠੀਕ ਆ, ਬਾਕੀ ਹੋ ਜੂ ਮਾਨਤਾਨ ਵਿੱਚੋਂ ਹਨਾ।
ਹਾਂ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ, ਕਿਉਂਕਿ ਆਪਾਂ ਮੈਂ ਕੋਸ਼ਿਸ਼ ਇਹ ਕਰਦਾ ਚਾਹੁੰਦਾ ਵੀ ਜਿਹੜਾ ਵੀ ਵੀਡੀਓ ਵੇਖ ਰਿਹਾ ਜਿਹੜਾ ਲੈਣਾ ਆ, ਉਹ ਜ਼ਿਆਦਾਤਰ ਉਹ ਲੈ ਕੇ ਜਾਵੇ ਜਿਹੜੇ ਘਰੇ ਮਤਲਬ ਪਸ਼ੂ ਆਪਦੇ ਹੀ ਰੱਖੇ ਹੋਏ ਆ ਤੇ ਜੇ ਬਰੀਡ ਤੇ ਕੰਮ ਕਰਨਾ, ਉਹਨੂੰ ਨਿਰਾਸ਼ਾ ਨਾ ਹੋਊਗੀ।
ਹਾਂਜੀ। ਹੂੰ ਹੂੰ
ਜੇ ਬੱਚੇ ਜਿਹੜੇ ਆਉਣਗੇ ਉਹ ਚੰਗੇ ਦੁੱਧ ਲਈ ਆਉਣਗੇ।
ਬੱਚੇ ਚੰਗੇ ਪਾਊਗਾ ਹਨਾ।
ਹਾਂ, ਚੰਗੇ ਬੱਚੇ ਪਾਊਗਾ। ਵੀ ਐਂ ਨਹੀਂ ਵੀ ਆਪਾਂ ਬਰੀਡ ਤੇ ਸੁਧਾਰ ਕਰਨਾ ਆ, ਵੀ ਆਪਾਂ ਯਾਰ ਸਾਹਣ ਮਾੜਾ ਰੱਖ ਕੇ ਤੇ ਆਪਾਂ ਕਦੇ ਨਸਲ ਦਾ ਘਾਣ ਨਾ ਮਾਰ ਲਈਏ ਕਦੇ ਆਪਾਂ, ਕਦੇ ਮਨ 'ਚ ਇਹ ਵੀ ਖਿਆਲ ਹੁੰਦਾ ਕਿ ਯਾਰ, ਪਰ ਇਹੋ ਜਿਹੀ ਸ਼ਿਕਾਇਤ ਨਾ ਆਊਗੀ।
ਹੂੰ, ਸਹੀ ਗੱਲ ਆ। ਹੂੰ, ਸਹੀ ਗੱਲ ਆ। ਬਾਕੀ ਦੋ ਤਿੰਨ ਕੰਮ ਦਊਗਾ ਇਹ, ਗੱਡੀ ਜੋੜਨ ਨੂੰ ਵੀ ਚੰਗਾ ਰਹੂਗਾ, ਤੇ ਕ੍ਰੋਸਿੰਗ ਕਰਾਉਣੀ ਆ, ਤੇ ਬੱਚੇ ਵੀ ਚੰਗੇ ਪਾਊਗਾ ਇਹ, ਤੇ ਸਾਰੇ ਤਰ੍ਹਾਂ ਦੇ ਤਕਰੀਬਨ ਕਿ ਕੰਮ ਦੇਣੇ ਆ ਇਹਨੇ।
ਹਾਂਜੀ, ਚੰਗੇ ਚੰਗੇ।
ਤੇ ਹੁਣ ਇਹ ਤਾਂ ਮਜਬੂਰੀ 'ਚ ਵੇਚ ਰਹੇ ਆ, ਨਹੀਂ ਤਾਂ ਨਹੀਂ ਵੇਚਣਾ ਸੀ ਕਿਉਂਕਿ ਪਸ਼ੂ ਜ਼ਿਆਦਾ ਗਏ ਤੇ ਕੱਟੇ ਦੋ ਹੋਰ ਆ ਹਨਾ, ਤੇ ਤਾਂ ਕਰਕੇ ਵੇਚ ਰਹੇ ਆ।
ਉਹ ਪਸ਼ੂ ਜ਼ਿਆਦੇ ਹੋ ਗਏ ਆ। ਹਾਂਜੀ, ਕੱਟੇ ਦੋ ਹੋਏ ਜੀ।
ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਅੱਗੇ ਤੋਂ ਅੱਗੇ ਸ਼ੇਅਰ ਜਰੂਰ ਕਰ ਦਿਓ। ਧੰਨਵਾਦ।